ਅਗਲੀ ਗੱਲ ਕਰੀਏ ਤੇ ਨਵਲ ਅਗਰਵਾਲ, ਇਹ ਉਹ ਨਾਂ ਜਿਹਦੀ ਆਪਾਂ ਚਰਚਾ ਬਹੁਤ ਪਹਿਲਾਂ ਕੀਤੀ ਸੀ ਤੇ ਇਹਦੇ ਬਾਰੇ ਦੱਸਿਆ ਸੀਗਾ ਆਪਾਂ ਆਪਣੇ ਸਰੋਤਿਆਂ ਨੂੰ। ਇੱਕ ਨਵਲ ਅਗਰਵਾਲ ਗਿਆ ਤੇ ਪਰ ਕਹਿੰਦੇ ਕਿ ਹੁਣ ਜਾਣ ਦੀ ਖੁਸ਼ੀ ਨਾ ਮਨਾਓ ਕਿਉਂਕਿ ਦਰਜਨਾਂ ਨਵਲ ਅਗਰਵਾਲ ਨੇ ਜਿਹੜੇ ਉਹ ਪੰਜਾਬ ਆ ਰਹੇ ਨੇ। ਦੇਖੋ ਨਾਂ ਕਿਹੋ ਜਿਹਾ, ਇੰਨਾ ਅੜਕਾਉਂਦਾ।
ਪ੍ਰਵੀਨ ਜੀ, ਚੰਡੀਗੜ੍ਹ ਦੇ ਵਿੱਚ ਸਥਿਤ ਪੰਜਾਬ ਸਕੱਤਰੇਤ ਦੇ ਵਿੱਚ
ਜੀ ਜੀ
ਨਵਲ ਅਗਰਵਾਲ ਨੂੰ ਰਾਘਵ ਚੱਢਾ ਦੇ ਨਾਂ ਦੇ ਉੱਤੇ ਅਲਾਟ ਕਮਰੇ 'ਚ ਕਬਜ਼ਾ ਮਿਲਿਆ ਹੋਇਆ ਸੀ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਰਾਜ ਸਭਾ ਮੈਂਬਰਾਂ ਨੂੰ ਕਦੇ ਮੈਂ ਸਕੱਤਰੇਤ 'ਚ ਕਿੱਦਾਂ ਕਮਰੇ ਅਲਾਟ ਹੁੰਦੇ ਨਹੀਂ ਦੇਖੇ, ਤੇ ਜੇ ਅਲਾਟ ਕੀਤਾ ਵੀ ਹੈ ਫਿਰ ਕੱਲੇ ਰਾਘਵ ਚੱਢਾ ਨੂੰ ਕਿਉਂ ਸੀ, ਬਾਕੀਆਂ ਨੂੰ ਕਿਉਂ ਨਹੀਂ?
ਸਹੀ ਹੈ, ਬਿਲਕੁਲ ਉਹਨਾਂ ਨੂੰ ਵੀ ਕਰ।
ਤੇ ਉਸ ਕਮਰੇ 'ਚ ਕਾਬਜ ਨਵਲ ਅਗਰਵਾਲ ਤੇ ਉਹਦੀ ਟੀਮ, ਉਹਦਾ ਦਬਦਬਾ ਹੈ, ਇੱਥੋਂ ਅੰਦਾਜ਼ਾ ਲਾ ਲਓ ਕਿ ਜੇ ਉਸ ਕਮਰੇ ਨੂੰ ਤਾਲਾ ਵੀ ਲੱਗਿਆ ਤਾਂ ਵੀ ਉਸ ਕਮਰੇ ਮੂਹਰੇ ਲੰਘਣ ਲੱਗੇ ਅਫਸਰ ਅਧਿਕਾਰੀ ਦਰਜਾ ਬਦਰਜਾ ਹਰ ਕੋਈ ਮੱਥਾ ਟੇਕ ਹੀ ਲੰਘਦਾ ਸੀ, ਮਤਲਬ ਸਿਰ ਝੁਕਾ ਕੇ ਲੰਘਦਾ ਸੀ, ਇੰਨਾ ਡਰ ਖੌਫ ਸੀ ਇਸ ਬੰਦੇ। ਇਹ ਨਵਲ ਅਗਰਵਾਲ ਸਰਕਾਰ ਆਉਣ ਤੋਂ ਬਾਅਦ ਚੰਡੀਗੜ੍ਹ ਦੀ ਸੈਕਟਰੀਏਟ ਦੀਆਂ ਪੌੜੀਆਂ ਅਜਿਹਾ ਚੜ੍ਹਿਆ ਕਿ ਇਹਦੀਆਂ ਪੌੜੀਆਂ ਸਾਰੇ ਅਫਸਰ ਚੜ੍ਹਦੇ ਰਹੇ, ਸਾਰੇ ਲੀਡਰ ਚੜ੍ਹਦੇ ਰਹੇ, ਤੇ ਇਹ ਚੀਫ ਸੈਕਟਰੀ ਦੀ ਮੀਟਿੰਗਾਂ 'ਚ ਦਿਖਣ ਲੱਗ ਪਿਆ। ਮੀਡੀਆ 'ਚ ਸਵਾਲ ਆਉਣ ਲੱਗ ਪਏ ਕਿ ਕੌਣ ਹੈ ਜਿਹੜਾ ਮੁੰਡੂ ਜਾ ਵੀ ਬਾਹਰਲਾ ਇੱਥੇ ਲਿਆ ਕੇ ਬਿਠਾਇਆ, ਇਹ ਕੀ ਇਹਦਾ ਉਹ ਹੈ। ਸੋ ਜਦੋਂ ਇਸ ਤਰ੍ਹਾਂ ਦੀ ਬਦਨਾਮੀ ਹੋਣ ਲੱਗੀ ਫਿਰ ਇਹਦੇ ਲਈ ਅਹੁਦਾ ਕ੍ਰੀਏਟ ਕੀਤਾ ਗਿਆ ਤੇ ਇਹਨੂੰ ਅਹੁਦਾ ਦਿੱਤਾ ਗਿਆ ਜੀ ਚੀਫ ਗਵਰਨੈਂਸ ਅਫਸਰ।
ਠੀਕ ਹੈ।
ਇਹ ਬਕਾਇਦਾ ਗਵਰਨੈਂਸ ਜਿਹੜਾ ਰਿਫਾਰਮ ਵਿਭਾਗ ਹੈ ਉਹਦੇ ਅਧੀਨ ਅਹੁਦਾ ਕ੍ਰੀਏਟ ਕਰਕੇ ਇਸ ਨੂੰ, ਜਿਵੇਂ ਰਾਘਵ ਚੱਢਾ ਲਈ ਇੱਕ ਚੇਅਰਮੈਨੀ ਦਾ ਅਹੁਦਾ ਕ੍ਰੀਏਟ ਕੀਤਾ ਜਾ ਰਿਹਾ ਸੀ ਉਸ ਸਮੇਂ, ਥੋੜਾ ਤਾਜ਼ਾ ਤਾਜ਼ਾ ਸੀਗਾ, ਮੀਡੀਆ ਨੇ ਵੀ ਸਟੈਂਡ ਲੈ ਲਿਆ, ਭਗਵੰਤ ਮਾਨ ਨੂੰ ਵੀ ਬਹਾਨਾ ਮਿਲ ਗਿਆ ਤੇ ਉਹ ਚੇਅਰਮੈਨੀ ਨਹੀਂ ਮਿਲੀ, ਪਰ ਕੋਠੀ ਵੋਠੀ ਸਾਰਾ ਗੁੱਸਾ ਰਾਘਵ ਚੱਢਾ ਨੂੰ ਮਿਲਿਆ ਹੋਇਆ ਸੀ। ਸੋ ਨਵਲ ਅਗਰਵਾਲ ਰਾਘਵ ਚੱਢਾ ਦੀ ਪੈਦਾਇਸ਼ ਹੈ।
ਠੀਕ ਹੈ।
ਉਹ ਇਹਨੂੰ ਲੈ ਕੇ ਆਏ, ਸਥਾਪਿਤ ਕੀਤਾ ਤੇ ਇਹ ਸਾਰੀ ਰਿਪੋਰਟ ਰਾਘਵ ਚੱਢਾ ਨੂੰ ਕਰਦਾ ਸੀ। ਨਵਲ ਅਗਰਵਾਲ ਹੀ ਹੈ ਜਿਹਦੇ ਫੀਲੇ ਹਰੇਕ ਮੰਤਰੀ ਨਾਲ ਲੱਗੇ ਨੇ, ਜਿਹਦੇ ਫੀਲੇ ਸਾਰੇ ਅਫਸਰਾਂ ਨਾਲ ਲੱਗੇ ਨੇ, ਜਿਹਦੇ ਫੀਲੇ ਡੀਸੀਆਂ ਨਾਲ ਲੱਗੇ ਨੇ, ਜਿਹਦੇ ਫੀਲੇ ਐਸਐਸਪੀਆਂ ਨਾਲ ਲੱਗੇ ਨੇ, ਜਿਹਦੇ ਫੀਲੇ ਤਹਿਸੀਲਦਾਰਾਂ ਤੋਂ ਵੀ ਹਿਸਾਬ ਲੈਂਦੇ ਨੇ। ਤੇ ਸਾਰੀ ਰਿਪੋਰਟਿੰਗ ਇਹਨੂੰ ਹੁੰਦੀ ਸੀ। ਇਹ ਅੱਗੇ ਰਿਪੋਰਟ ਕੇਜਰੀਵਾਲ ਨੂੰ ਕਰੇ, ਰਾਘਵ ਚੱਢਾ ਨੂੰ ਕਰੇ, ਕਿਉਂਕਿ ਡਾਇਰੈਕਟ ਕੇਜਰੀਵਾਲ ਦੇ ਆਸ਼ੀਰਵਾਦ ਨਾਲ ਇਹ ਰਾਘਵ ਚੱਢਾ ਸਮੇਂ ਇੱਥੇ ਆਇਆ। ਫਿਰ ਆਮ ਆਦਮੀ ਪਾਰਟੀ ਦਾ ਇੱਕ ਤਰੀਕਾ ਹੈ ਕਿ ਜਿਹੜੀ ਧਿਰ ਇਹਨਾਂ ਦੀ ਬਦਨਾਮ ਹੋ ਜਵੇ ਜਾਂ ਜਿਹੜੀ ਧਿਰ ਦਾ ਟਾਸਕ ਪੂਰਾ ਹੋ ਜਾਵੇ, ਫਿਰ ਉਹਨੂੰ ਪਰੇ ਕਰ ਦਿੰਦੇ ਨੇ। ਪਿਛਲੀ ਵਾਰ ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਇੱਥੇ ਬਹੁਤ ਤੁਰੇ ਫਿਰੇ। ਹੁਣ ਆ ਦੁਰਗੇਸ਼ ਪਾਠਕ ਲੰਘਿਆ, ਉਹ ਸੰਜੇ ਸਿੰਘ ਜਿਹੜਾ ਬਾਥਰੂਮ ਚੱਪਲ ਪਾ ਕੇ ਹਰਿਆਣਾ ਰੋਡਵੇਜ਼ ਦੀ ਬੱਸ ਚੜ੍ਹ ਕੇ ਪੰਜਾਬ ਆਇਆ ਸੀ, ਫੋਰਚੂਨਰ ਤੇ ਮੁੜਿਆ, ਹੈਨਾ, ਉਹ ਸੰਜੇ ਸਿੰਘ ਹੈ ਨਾ, ਹੁਣ ਮਤਲਬ ਕਿ ਉਹ ਵੀ ਪੰਜਾਬ ਦਾ ਰੁੱਖ ਨਹੀਂ ਕੀਤਾ ਫਿਰ ਉਹਨੇ।
ਫਿਰ ਕਿਉਂਕਿ ਅਗਲਾ ਅਧਿਕਾਰ ਰਾਘਵ ਚੱਢਾ ਨੂੰ ਦੇ ਦਿੱਤਾ ਗਿਆ। ਰਾਘਵ ਚੱਢਾ ਚੁੱਪਚਾਪ ਸੀਨ ਚੋਂ ਬਾਹਰ ਕੀਤੇ ਗਏ ਤੇ ਸੰਦੀਪ ਪਾਠਕ ਉਭਾਰ ਦਿੱਤਾ ਗਿਆ।
ਸਹੀ ਹੈ।
ਸੰਦੀਪ ਪਾਠਕ ਕੰਮ ਕਾਰ ਦੇਖਣ ਲੱਗ ਪਿਆ, ਪਰ ਨਵਲ ਅਗਰਵਾਲ ਦਾ ਦਬਦਬਾ ਉਵੇਂ ਹੀ ਚੱਲਦਾ ਆਇਆ।
ਠੀਕ ਹੈ।
ਸੰਦੀਪ ਪਾਠਕ ਪਰੇ ਕੀਤੇ, ਚੁੱਪ ਕੀਤੇ ਤੇ ਵਿਭਵ ਕੁਮਾਰ ਦੀ ਐਂਟਰੀ ਹੋ ਗਈ ਸੀਐਮ ਹਾਊਸ ਦੇ ਵਿੱਚ। ਤੇ ਵਿਭਵ ਕੁਮਾਰ ਨੇ ਸੀਐਮ ਹਾਊਸ ਨੂੰ ਪੂਰਾ ਆਪਣੇ ਕੰਟਰੋਲ 'ਚ ਕਰ ਲਿਆ। ਉਹ ਸਿੱਧੀ ਰਿਪੋਰਟਿੰਗ ਕੇਜਰੀਵਾਲ ਨੂੰ ਹੋਣ ਲੱਗ ਪਈ, ਹੈ ਨਾ। ਪਰ ਇੱਧਰ ਨਵਲ ਅਗਰਵਾਲ ਦਾ ਓਵਰਆਲ ਬਾਕੀ ਸਿਸਟਮ ਤੇ ਦਬਦਬਾ ਚੱਲਿਆ, ਪਰ ਪਿਛਲੇ 10-15 ਦਿਨ 20 ਦਿਨਾਂ ਤੋਂ ਕਹਿੰਦੇ ਉਹਦਾ ਤਖਤ ਹਿੱਲਣ ਲੱਗ ਪਿਆ ਸੀ। ਤਖਤ ਹਿੱਲਣ ਦਾ ਕਾਰਨ ਕਿ ਸਿੱਧੀ ਰਿਪੋਰਟਿੰਗ ਲੈਣ ਵਾਲੇ ਨਵੇਂ ਸਾਹਿਬ ਇੱਥੇ ਆ ਗਏ ਸੀ, ਮਨੀਸ਼ ਸਿਸੋਦੀਆ। ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੇ ਆਉਣ ਤੋਂ ਬਾਅਦ ਮਨੀਸ਼ ਸਿਸੋਦੀਆ ਕਹਿੰਦੇ ਵੀ ਰਿਪੋਰਟਿੰਗ ਸਿੱਧੀ ਮੈਨੂੰ ਕਰੋ। ਹੁਣ ਦੂਜੇ ਦੀ ਟੀਮ ਉਹਨੂੰ ਸਿੱਧੀ ਰਿਪੋਰਟਿੰਗ ਕਿਵੇਂ ਕਰੂਗੀ? ਸੋ ਇਸ ਲਈ ਨਵਲ ਅਗਰਵਾਲ ਦੇ ਪਹਿਲਾਂ ਰਿਪੋਰਟਿੰਗ ਨਵਲ ਅਗਰਵਾਲ ਨੂੰ ਕਰਦੇ ਸੀ, ਫਿਰ ਸ਼ਾਇਦ ਮਨੀਸ਼ ਸਿਸੋਦੀਆ ਨੂੰ ਭੇਜਦੇ ਹੋਣ, ਉਹ ਵੀ ਪੂਰਾ ਭੇਜਦੇ ਸੀ ਜਾਂ ਨਹੀਂ, ਇੱਥੇ ਟਕਰਾਅ ਵਾਲੀ ਸਥਿਤੀ ਬਣ ਰਹੀ ਸੀ। ਇਸ ਲਈ ਨਵਲ ਅਗਰਵਾਲ ਦੀ ਛੁੱਟੀ ਕਰਕੇ ਉਹਨੂੰ ਦਿੱਲੀ ਭੇਜ ਦਿੱਤਾ ਗਿਆ। ਤੇ ਹੁਣ ਜ਼ਿਲ੍ਹਾ ਪੱਧਰ ਤੇ ਅਫਸਰਾਂ ਦੇ ਪੱਧਰ ਤੇ ਫਿਲਹਾਲ ਇਹਦੇ ਬੰਦੇ ਹੈਗੇ ਨੇ, ਪਰ ਹੋ ਸਕਦਾ ਆਉਂਦੇ ਦਿਨਾਂ 'ਚ ਉਹਨੂੰ ਰਿਪਲੇਸ ਕਰ ਦਿੱਤਾ ਜਾਵੇ। ਤੇ ਦਿੱਲੀ ਤੋਂ ਮੈਨੂੰ ਪਤਾ ਲੱਗ ਰਿਹਾ 40 ਤੋਂ 60 ਦੇ ਕਰੀਬ ਬੰਦੇ ਸਿੱਧੇ ਪਬਲਿਕ ਰਿਲੇਸ਼ਨ ਵਿਭਾਗ ਨਾਲ ਸੰਬੰਧਿਤ ਜਿਹੜੀ ਕੰਪਨੀ ਬਣਾਈ ਹੋਈ ਹੈ ਪਨ ਮੀਡੀਆ, ਉਹ ਚ ਐਂਟਰ ਹੋਣ ਜਾ ਰਹੇ ਨੇ।
ਠੀਕ ਹੈ।
ਪਨ ਮੀਡੀਆ ਆਊਟਸੋਰਸਿੰਗ ਕੰਪਨੀ ਤੋਂ ਬੱਚੇ ਲੈਂਦੀ ਹੈ, ਜਿਹੜੇ ਫਿਰ ਇਸ ਤਰ੍ਹਾਂ ਦਾ ਜੋ ਕੰਮ ਹੈ ਉਹਨਾਂ ਦਾ ਉਹ ਕਰਦੇ ਨੇ। ਇਹਨਾਂ ਦਾ ਕੰਮ ਤਾਂ ਇਹਨਾਂ ਦਾ ਹੀ ਕਰਦੇ ਨੇ, ਸਰਕਾਰ ਦਾ ਘੱਟ ਪਾਰਟੀ ਦਾ ਵੱਧ ਹੁੰਦਾ, ਸੋ ਉਹ ਸਾਰਾ ਤੇ ਉਹ ਕਿਵੇਂ ਗੋਲ ਸਰਕਲ ਘੁੰਮਦਾ, ਸਰਕਾਰੀ ਪੈਸਾ ਕਿਵੇਂ ਜਾਣਾ ਹੈ, ਕਿਵੇਂ ਵਾਪਸ ਆਉਣਾ ਹੈ ਤੇ ਉਹ ਰਾਹੀਂ ਕਿਵੇਂ ਪਨ ਮੀਡੀਆ ਚੱਲਣਾ ਹੈ, ਬਹੁਤ ਵੱਡਾ ਪੰਜਾਬ 'ਚ ਚਰਚਾ।
ਪਾਰਟੀ ਦਾ ਵੱਧ ਕਰਦੇ।
ਸੋ ਹੁਣ ਉਹ ਜਿਹੜੀ ਆਊਟਸੋਰਸਿੰਗ ਕੰਪਨੀ ਨੇ ਇਸ ਪਨ ਮੀਡੀਆ ਨੂੰ ਪਬਲਿਕ ਰਿਲੇਸ਼ਨ ਵਿਭਾਗ ਨਾਲ ਮਿਲ ਕੇ ਕੰਮ ਕਰਨ ਲਈ ਬੱਚੇ ਦਿੱਤੇ ਸੀ, ਉਹਨਾਂ 'ਚ 50-60 ਬੱਚੇ ਪੰਜਾਬ ਦੇ ਨੇ। ਤੇ ਉਹਨਾਂ ਚੋਂ ਕੱਲ ਮੈਨੂੰ ਪਤਾ ਲੱਗਿਆ ਕਿ ਸ਼ਾਇਦ 14 ਤੋਂ 16 ਜਵਾਕਾਂ ਨੂੰ ਉਸ ਆਊਟਸੋਰਸਿੰਗ ਵਾਲੀ ਕੰਪਨੀ ਨੇ ਕਹਿਤਾ ਕਿ ਸਵੇਰ ਤੋਂ ਤੁਸੀਂ ਪਨ ਮੀਡੀਆ ਦੇ ਦਫ਼ਤਰ ਨਹੀਂ ਜਾਣਾ,
ਠੀਕ ਹੈ,
ਤੁਹਾਡੀ ਛੁੱਟੀ ਹੈ। ਤੇ ਇਹ ਆਉਂਦੇ ਦਿਨਾਂ 'ਚ ਥੋੜੇ ਥੋੜੇ ਕਰਕੇ ਹਟਾ ਕੇ ਕਹਿੰਦੇ ਸਾਰੇ ਤੋਰ ਦੇਣੇ ਆ। ਤੇ ਦਿੱਲੀ ਤੋਂ ਇੱਕ ਨਵਾਂ ਗੈਂਗ 40 ਤੋਂ 60 ਬੰਦਿਆਂ ਦਾ ਤੁਰ ਪਿਆ, ਜਿਹੜਾ ਆ ਕੇ ਪਨ ਮੀਡੀਆ ਸੰਭੂਗਾ।
ਅੱਛਾ,
ਤੇ ਇਹ ਤਾਂ ਅਜੇ ਇਕੱਲੇ ਇੱਕ ਵਿਭਾਗ ਦੀ ਚਰਚਾ ਆ ਰਹੀ ਹੈ ਤੇ ਇਹਦਾ ਮਤਲਬ ਬਾਕੀ ਥਾਵਾਂ ਦੇ ਉੱਤੇ ਜੇ ਪੁਰਾਣੇ ਬੈਠੇ ਨੇ ਉਹ ਸਿੱਧੇ ਟਰਾਂਸਫਰ ਕਰਤੇ ਮਨੀਸ਼ ਸਿਸੋਦੀਆ ਨੂੰ ਤਾਂ ਵੀ ਕੰਮ ਚੱਲੀ ਜਾਊਗਾ, ਹੈਨਾ।
ਜੀ।
ਜੇ ਨਵੇਂ ਲਿਆ ਕੇ ਬਿਠਾਉਣੇ ਹੋਏ ਤਾਂ ਆਪਣੇ, ਕਿਉਂਕਿ ਕਈ ਵਾਰ ਆਪਣਾ ਗੈਂਗ ਨਾਲ ਲੈ ਕੇ ਤੁਰਨਾ ਪੈਂਦਾ, ਇਸ ਲਈ ਹੋ ਸਕਦਾ ਵੀ ਉਹ ਆਪਣੇ ਬੰਦਿਆਂ ਨੂੰ ਫਿੱਟ ਕਰਨ। ਕੇਜਰੀਵਾਲ ਵੀ ਤਾਂ ਕਹਿ ਕੇ ਆਏ ਸੀ ਨਾ ਦਿੱਲੀ, ਆਪ ਸਭ ਕੋ ਮੈਂ ਪੰਜਾਬ ਲੇਕਰ ਜਾਊਂਗਾ। ਹੋ ਸਕਦਾ ਮਨੀਸ਼ ਸਿਸੋਦੀਆ ਨੇ ਵੀ ਕਈਆਂ ਨੂੰ ਕਿਹਾ ਹੋਵੇ ਕਿ ਆਪ ਸਭ ਕੋ ਪੰਜਾਬ ਲੇਕਰ ਜਾਊਂਗਾ।
ਬਿਲਕੁਲ।
ਤੋ ਇਸ ਲਈ ਇੱਕ ਨਵਲ ਅਗਰਵਾਲ ਗਿਆ, ਦਰਜਨਾਂ ਬੈਠੇ ਨੇ ਤੇ ਦਰਜਨਾਂ ਹੀ ਆਉਣ ਵਾਲੇ ਨੇ।
ਜੀ ਬਿਲਕੁਲ। ਤੇ ਜਦੋਂ ਵਿਭਵ ਕੁਮਾਰ ਦਾ ਤੁਸੀਂ ਜ਼ਿਕਰ ਕੀਤਾ, ਵਿਭਵ ਕੁਮਾਰ ਤਾਂ ਜਦੋਂ ਇਹਨਾਂ ਨੇ ਉਦੋਂ ਦਿੱਲੀ ਵਾਲਿਆਂ ਨੂੰ ਪਤਾ ਸੀ, ਜਦੋਂ ਆਪਾਂ ਖਬਰਾਂ ਕਰਦੇ ਹੁੰਦੇ ਸੀ ਵੀ ਇੱਥੇ ਆ ਕੇ ਉਹ ਕਾਬਜ਼ ਹੋ ਗਿਆ, ਜਦੋਂ ਉਹ ਕਿਹੜੀ ਮਾਲੀਵਾਲ ਸ਼ਾਇਦ ਬੀਬੀ ਹੈ ਜਿਹਦੇ ਨਾਲ ਇਹਦਾ ਸਾਰਾ ਯੱਬ ਸਵਾਤੀ ਮਾਲੀਵਾਲ ਰਾਜ ਸਭਾ ਜਾਣਾ ਚਾਹੁੰਦਾ ਸੀ, ਬਿਲਕੁਲ ਜੀ।
ਸਵਾਤੀ ਮਾਲੀਵਾਲ, ਉਹਦੀ ਥਾਂ ਤੇ ਰਾਜ ਸਭਾ ਜਾਣਾ ਚਾਹੁੰਦਾ ਸੀ,
ਤੇ ਹਜੇ ਵੀ ਲੋਕਾਂ ਨੂੰ ਸ਼ੱਕ ਹੈ ਵੀ ਸਰਕਾਰ ਕੈਪਚਰਡ ਨਹੀਂ ਹੈ। ਤੇ ਇਹ ਜਿਹੜਾ ਪਾਰਟੀਆਂ ਦਾ ਕੰਮ ਕਰਨ ਵਾਲਾ, ਇਹ ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਤੋਂ ਰਿਵਾਜ ਚੱਲਿਆ ਜੀ। ਉਹ ਜਾਂਦੇ ਨੇ ਪ੍ਰਚਾਰ ਕਰਨ ਭਾਜਪਾ ਦਾ ਤੇ ਅਮਲਾ ਸਾਰਾ ਅਮਲਾ ਫਾਲਾ ਸਰਕਾਰੀ ਹੁੰਦਾ ਉਹ ਫਿਰ। ਹਾਂਜੀ।